ਬਾਈ ਜੀ, ਤਿਆਰੀਆਂ ਸ਼ੁਰੂ ਹੋ ਗਈਆਂ ਨੇ ਮੇਲੇ ਦੀਆਂ ਜੀ। 1 ਤਰੀਕ ਨੂੰ ਜਿਹੜੀ ਆਪਾਂ ਬੋਲੀ ਕਰਾਈ ਸੀਗੀ ਡਿਊਟੀ ਮੈਜਿਸਟ੍ਰੇਟ ਤਹਿਸੀਲਦਾਰ ਸਾਹਿਬ ਦੇ ਹਾਜ਼ਰੀ ਦੇ ਵਿੱਚ, ਉਸ ਤੋਂ ਬਾਅਦ ਥੋੜ੍ਹਾ ਡਿੱਕਾ ਚੱਲ ਰਿਹਾ ਸੀ। ਪਿੰਡ ਦੇ ਕੋਈ ਸ਼ਰਾਰਤੀ ਅਨਸਰ ਕਹਿ ਰਹੇ ਸੀ ਅਸੀਂ ਇਹ ਜਗ੍ਹਾ ਦਾ ਕਬਜ਼ਾ ਨਹੀਂ ਲੈਣ ਦੇਵਾਂਗੇ। ਅੱਜ ਡਿਊਟੀ ਮੈਜਿਸਟ੍ਰੇਟ ਤਹਿਸੀਲਦਾਰ ਅੱਜ ਮੌਕੇ 'ਤੇ ਪਹੁੰਚੇ ਨੇ, ਉਹਨਾਂ ਦੇ ਨਾਲ SHO Jodhan ਉਹ ਵੀ ਮੌਕੇ 'ਤੇ ਪਹੁੰਚੇ ਨੇ। ਪੰਚਾਇਤ ਵੱਲੋਂ ਬਾਬਾ ਜਿਉਣ ਦਾਸ ਕਮੇਟੀ, ਜਿਹਦਾ ਚੇਅਰਮੈਨ ਮੌਜੂਦਾ ਸਰਪੰਚ ਹੁੰਦਾ ਵਾ, ਉਹਨਾਂ ਦੀ ਸਹਿਮਤੀ ਨਾਲ ਜਿਹੜੀ ਬੋਲੀ ਕਰਾਈ ਸੀ, ਅੱਜ ਤਹਿਸੀਲਦਾਰ ਸਾਹਿਬ ਨੇ ਮੌਕੇ 'ਤੇ ਆ ਕੇ ਉਹਦਾ ਕਬਜ਼ਾ ਦਵਾਇਆ ਜੀ ਅਤੇ ਤਿਆਰੀਆਂ ਸ਼ੁਰੂ ਹੋ ਗਈਆਂ ਨੇ ਮੇਲੇ ਦੀਆਂ ਜੀ।
ਕੀ ਕਹੋਗੇ ਲੋਕਾਂ ਨੂੰ ਜੀ?
ਲੋਕਾਂ ਨੂੰ ਮੈਂ ਅਪੀਲ ਕਰੂੰਗਾ ਕਿ ਮੇਲੇ 'ਚ ਪਹੁੰਚੋ, ਆਪਾਂ ਆਪਦੇ ਬੱਚਿਆਂ ਨੂੰ ਵਿਰਾਸਤ ਨਾਲ ਜੋੜੀਏ, ਮੇਲੇ ਬਾਰੇ ਦੱਸੀਏ ਅਤੇ ਬੱਚਿਆਂ ਨੂੰ ਮੇਲੇ 'ਤੇ ਲੈ ਕੇ ਆਈਏ ਜੀ।
1 ਤਰੀਕ ਨੂੰ ਉਰੇ ਇੱਕ ਬੋਲੀ ਦੀ ਪ੍ਰਕਿਰਿਆ ਕੀਤੀ ਗਈ ਸੀ, ਜਿਹਦੇ 'ਚ ਬੋਲੀ ਲਗਾਈ ਗਈ ਸੀ। ਉਰੇ ਜੋ ਮੇਲਾ ਲੱਗਦਾ ਹੈ, ਉਸ ਸੰਬੰਧੀ ਜਿਹੜਾ ਮੇਲੇ 'ਚ ਜਿੰਦਲ ਹੈਗੇ ਆ ਕੰਟਰੈਕਟਰ, ਉਹਨਾਂ ਨੂੰ ਇਹ ਬੋਲੀ 'ਚ ਦਿੱਤਾ ਗਿਆ ਸੀਗਾ। ਅੱਜ ਉਹਨਾਂ ਨੂੰ ਉਰੇ ਕਬਜ਼ਾ ਕਾਰਵਾਈ ਦਿੱਤੀ ਜਾ ਰਹੀ ਹੈ ਤਾਂ ਕਿ ਉਹ ਆਪਣਾ ਸੈਟਅਪ ਲਗਾ ਸਕਣ, ਮੇਲੇ ਦੀ ਕਾਰਵਾਈ ਅੱਗੇ ਵਧ ਸਕੇ।
ਸਰ, ਅਮਨ ਅਮਾਨ ਨਾਲ ਸਾਰਾ ਕੁਝ ਕਰਵਾਇਆ ਜਾਏਗਾ? ਅਮਨ ਅਮਾਨ ਨਾਲ ਸਾਰਾ ਕੁਝ ਕਰਵਾਇਆ ਜਾਏਗਾ ਜੀ?
ਹਾਂ, ਬਿਲਕੁਲ ਜੀ। ਉਰੇ ਪੁਲਿਸ ਪ੍ਰਸ਼ਾਸਨ ਉਰੇ ਮੌਜੂਦ ਹੈ। ਉਰੇ ਮੇਰੀ ਡਿਊਟੀ ਬਤੌਰ ਡਿਊਟੀ ਮੈਜਿਸਟ੍ਰੇਟ ਹੈ, ਲਾਅ ਐਂਡ ਆਰਡਰ the situation ਨੂੰ ਦੇਖਣ ਲਈ ਮੈਂ ਉਰੇ ਹਾਜ਼ਰ ਹਾਂ ਜੀ। ਤੇ ਉਹਨੂੰ ਸ਼ਾਂਤੀ ਨਾਲ, ਹਲੇ ਤੱਕ ਬਿਲਕੁਲ ਸ਼ਾਂਤੀ ਹੈ ਤੇ ਸ਼ਾਂਤੀ ਨਾਲ ਹੀ ਕੰਮ ਹੋ ਰਿਹਾ।
ਬਾਈ ਜੀ, ਤਿਆਰੀਆਂ ਸ਼ੁਰੂ ਹੋ ਗਈਆਂ ਨੇ ਮੇਲੇ ਦੀਆਂ ਜੀ। 1 ਤਰੀਕ ਨੂੰ ਜਿਹੜੀ ਆਪਾਂ ਬੋਲੀ ਕਰਾਈ ਸੀਗੀ ਡਿਊਟੀ ਮੈਜਿਸਟ੍ਰੇਟ ਤਹਿਸੀਲਦਾਰ ਸਾਹਿਬ ਦੇ ਹਾਜ਼ਰੀ ਦੇ ਵਿੱਚ, ਉਸ ਤੋਂ ਬਾਅਦ ਥੋੜ੍ਹਾ ਡਿੱਕਾ ਚੱਲ ਰਿਹਾ ਸੀ। ਪਿੰਡ ਦੇ ਕੋਈ ਸ਼ਰਾਰਤੀ ਅਨਸਰ ਕਹਿ ਰਹੇ ਸੀ ਅਸੀਂ ਇਹ ਜਗ੍ਹਾ ਦਾ ਕਬਜ਼ਾ ਨਹੀਂ ਲੈਣ ਦੇਵਾਂਗੇ। ਅੱਜ ਡਿਊਟੀ ਮੈਜਿਸਟ੍ਰੇਟ ਤਹਿਸੀਲਦਾਰ ਅੱਜ ਮੌਕੇ 'ਤੇ ਪਹੁੰਚੇ ਨੇ, ਉਹਨਾਂ ਦੇ ਨਾਲ SHO Jodhan ਉਹ ਵੀ ਮੌਕੇ 'ਤੇ ਪਹੁੰਚੇ ਨੇ। ਪੰਚਾਇਤ ਵੱਲੋਂ ਬਾਬਾ ਜਿਉਣ ਦਾਸ ਕਮੇਟੀ, ਜਿਹਦਾ ਚੇਅਰਮੈਨ ਮੌਜੂਦਾ ਸਰਪੰਚ ਹੁੰਦਾ ਵਾ, ਉਹਨਾਂ ਦੀ ਸਹਿਮਤੀ ਨਾਲ ਜਿਹੜੀ ਬੋਲੀ ਕਰਾਈ ਸੀ, ਅੱਜ ਤਹਿਸੀਲਦਾਰ ਸਾਹਿਬ ਨੇ ਮੌਕੇ 'ਤੇ ਆ ਕੇ ਉਹਦਾ ਕਬਜ਼ਾ ਦਵਾਇਆ ਜੀ ਅਤੇ ਤਿਆਰੀਆਂ ਸ਼ੁਰੂ ਹੋ ਗਈਆਂ ਨੇ ਮੇਲੇ ਦੀਆਂ ਜੀ।
ਕੀ ਕਹੋਗੇ ਲੋਕਾਂ ਨੂੰ ਜੀ?
ਲੋਕਾਂ ਨੂੰ ਮੈਂ ਅਪੀਲ ਕਰੂੰਗਾ ਕਿ ਮੇਲੇ 'ਚ ਪਹੁੰਚੋ, ਆਪਾਂ ਆਪਦੇ ਬੱਚਿਆਂ ਨੂੰ ਵਿਰਾਸਤ ਨਾਲ ਜੋੜੀਏ, ਮੇਲੇ ਬਾਰੇ ਦੱਸੀਏ ਅਤੇ ਬੱਚਿਆਂ ਨੂੰ ਮੇਲੇ 'ਤੇ ਲੈ ਕੇ ਆਈਏ ਜੀ।
1 ਤਰੀਕ ਨੂੰ ਉਰੇ ਇੱਕ ਬੋਲੀ ਦੀ ਪ੍ਰਕਿਰਿਆ ਕੀਤੀ ਗਈ ਸੀ, ਜਿਹਦੇ 'ਚ ਬੋਲੀ ਲਗਾਈ ਗਈ ਸੀ। ਉਰੇ ਜੋ ਮੇਲਾ ਲੱਗਦਾ ਹੈ, ਉਸ ਸੰਬੰਧੀ ਜਿਹੜਾ ਮੇਲੇ 'ਚ ਜਿੰਦਲ ਹੈਗੇ ਆ ਕੰਟਰੈਕਟਰ, ਉਹਨਾਂ ਨੂੰ ਇਹ ਬੋਲੀ 'ਚ ਦਿੱਤਾ ਗਿਆ ਸੀਗਾ। ਅੱਜ ਉਹਨਾਂ ਨੂੰ ਉਰੇ ਕਬਜ਼ਾ ਕਾਰਵਾਈ ਦਿੱਤੀ ਜਾ ਰਹੀ ਹੈ ਤਾਂ ਕਿ ਉਹ ਆਪਣਾ ਸੈਟਅਪ ਲਗਾ ਸਕਣ, ਮੇਲੇ ਦੀ ਕਾਰਵਾਈ ਅੱਗੇ ਵਧ ਸਕੇ।
ਸਰ, ਅਮਨ ਅਮਾਨ ਨਾਲ ਸਾਰਾ ਕੁਝ ਕਰਵਾਇਆ ਜਾਏਗਾ? ਅਮਨ ਅਮਾਨ ਨਾਲ ਸਾਰਾ ਕੁਝ ਕਰਵਾਇਆ ਜਾਏਗਾ ਜੀ?
ਹਾਂ, ਬਿਲਕੁਲ ਜੀ। ਉਰੇ ਪੁਲਿਸ ਪ੍ਰਸ਼ਾਸਨ ਉਰੇ ਮੌਜੂਦ ਹੈ। ਉਰੇ ਮੇਰੀ ਡਿਊਟੀ ਬਤੌਰ ਡਿਊਟੀ ਮੈਜਿਸਟ੍ਰੇਟ ਹੈ, ਲਾਅ ਐਂਡ ਆਰਡਰ the situation ਨੂੰ ਦੇਖਣ ਲਈ ਮੈਂ ਉਰੇ ਹਾਜ਼ਰ ਹਾਂ ਜੀ। ਤੇ ਉਹਨੂੰ ਸ਼ਾਂਤੀ ਨਾਲ, ਹਲੇ ਤੱਕ ਬਿਲਕੁਲ ਸ਼ਾਂਤੀ ਹੈ ਤੇ ਸ਼ਾਂਤੀ ਨਾਲ ਹੀ ਕੰਮ ਹੋ ਰਿਹਾ ਜੀ।